ਕੱਲ੍ਹ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਨੇ ਇੱਕ ਹੋਰ ਫਰਮਾਨ ਜਾਰੀ ਕੀਤਾ। ਉਹ ਇਹ ਕਹਿੰਦੇ ਨੇ ਕਿ ਮਾਨ ਜਿਹੜਾ ਹੈ ਉਹ ਸਿੱਖ ਵਿਰੋਧੀ ਮਾਨਸਿਕਤਾ ਭਗਵੰਤ ਮਾਨ ਦੀਆਂ ਗੱਲਾਂ ਦੇ ਵਿੱਚੋਂ ਪ੍ਰਗਟ ਹੁੰਦੀ ਹੈ। ਇਹ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਕਿਹਾ। ਇਹ ਗੱਲ ਕਿਉਂ ਹੋਈ? ਗੱਲ ਇਸ ਕਰਕੇ ਜਾਂ ਇਹ ਹਵਾਲਾ ਇਹ ਹੈ ਕਿ ਇੱਕ ਗਾਇਕ ਹੈ ਜਸਵੀਰ ਜੱਸੀ, ਉਸ ਨੇ ਫਤਿਹਗੜ੍ਹ ਸਾਹਿਬ ਦੇ ਵਿੱਚ ਇੱਕ ਗੁਰੂ ਘਰ ਦੇ ਵਿੱਚ ਇੱਕ ਗਾਣਾ ਗਾਇਆ ਸੀ, ਗੀਤ ਗਾਏ ਸੀ ਧਾਰਮਿਕ ਇਹ ਸੀ, ਤੇ ਇਹਦੇ ਵਿੱਚ ਇਹ ਕਿਹਾ ਗਿਆ ਸੀ ਜਥੇਦਾਰ ਵੱਲੋਂ ਕਿ ਸ਼ਬਦ ਗਾਇਨ ਦਾ ਜਿਹੜਾ ਵਿਵਾਦ ਹੈ ਕਿਸੇ ਵੀ ਪਤਿਤ ਵੱਲੋਂ, ਕਿਸੇ ਵੀ ਜਿਹੜਾ ਅੰਮ੍ਰਿਤਧਾਰੀ ਨਹੀਂ ਹੈ ਉਹਦੇ ਵੱਲੋਂ ਨਹੀਂ ਕੀਰਤਨ ਕੀਤਾ ਜਾ ਸਕਦਾ, ਇਹ ਕਿਹਾ ਗਿਆ ਸੀ। ਤੇ ਭਗਵੰਤ ਮਾਨ ਨੇ ਉਸ ਵੇਲੇ ਇਹ ਗੱਲ ਕਹੀ ਸੀ ਕਿ ਅਸੀਂ ਜਿਹੜੇ ਲੋਕ ਹੁੰਦੇ ਆ, ਜਿਹੜੇ ਕਲਾਕਾਰ ਹੁੰਦੇ ਨੇ, ਉਹ ਤਾਂ ਸਭ ਤੋਂ ਪਹਿਲਾਂ ਜੇ ਕਿਤੇ ਜਾਂਦੇ ਨੇ ਧਾਰਮਿਕ ਗੀਤ ਗਾਉਂਦੇ ਨੇ। ਇਹ ਕੋਈ ਸ਼ਬਦ ਨਹੀਂ ਸੀ, ਧਾਰਮਿਕ ਗੀਤ ਸੀ। ਪਤਾ ਨਹੀਂ ਕਿਹੋ ਜਿਹੇ ਫਰਮਾਨ ਤੁਸੀਂ ਜਾਰੀ ਕਰ ਦਿੰਦੇ ਹੋ, ਇਸ ਤਰ੍ਹਾਂ ਦਾ ਪ੍ਰਚਾਰ ਹੀ ਬੰਦ ਹੋ ਜਾਊਗਾ ਜਿਵੇਂ ਤੁਸੀਂ ਕਰਦੇ ਹੋ। ਇੱਕ ਪਾਸੇ ਤਾਂ ਤੁਸੀਂ ਕਹਿੰਦੇ ਸਹਿਜਧਾਰੀ ਜਿਹੜਾ ਗੀਤ ਨਹੀਂ ਗਾ ਸਕਦਾ, ਦੂਜੇ ਪਾਸੇ ਤੁਸੀਂ ਉਹਨਾਂ ਦੇ ਗੋਲਕਾਂ ਦੇ ਪੈਸੇ ਪਵਾਉਣੇ ਹੋ, ਜਾਂ ਤਾਂ ਪੈਸੇ ਪਾਉਣੇ ਵੀ ਬੰਦ ਕਰ ਦਿਓ। ਯਾਨੀ ਇਹ ਸਿੱਧਾ ਉਹਨਾਂ ਨੇ ਗੱਲ ਕਹੀ ਕਿ ਗੋਲਕਾਂ ਦੇ ਪੈਸੇ, ਇੱਕ ਪਹਿਲੀ ਵਾਰ ਨਹੀਂ, ਪਹਿਲਾਂ ਵੀ ਇੱਕ ਵਾਰੀ ਕਿਹਾ ਸੀ ਕਿ ਤੁਸੀਂ ਆਹ ਗੋਲਕਾਂ ਚੱਕ ਦਿਓ, ਆਪੇ ਹਟ ਜਾਣਗੇ ਇਹ ਜਿਹੜੇ ਕਮੇਟੀ ਦੇ ਮੈਂਬਰ ਨੇ। ਮਤਲਬ ਅਸਿੱਧੇ ਤੌਰ ਤੇ ਗੋਲਕ ਦੇ ਪੈਸੇ ਤੇ ਹੇਰਾਫੇਰੀ ਦਾ ਦੋਸ਼ ਅਸਿੱਧੇ ਤੌਰ ਤੇ ਲਾਇਆ ਸੀ। ਤਾਂ ਹੁਣ ਇਹ ਜਿਹੜਾ ਕਈ ਦਿਨਾਂ ਤੋਂ ਨਾ ਰਾਜਨੀਤਿਕ ਟਕਰਾਅ ਚੱਲ ਰਿਹਾ ਹੈ, ਉਹਦਾ ਸ਼ਾਇਦ ਨਤੀਜਾ ਜੋ ਵੀ ਹੈ, ਤੇ ਜਥੇਦਾਰ ਸਾਹਿਬ ਨੇ ਕਿਹਾ ਕਿ ਤੁਸੀਂ ਜਿਹੜਾ ਗਲਤ ਹੈ, ਤੁਹਾਡੀ ਮਾਨਸਿਕਤਾ ਸਿੱਖ ਵਿਰੋਧੀ ਹੈ। ਇਕੱਲਾ ਹੀ ਨਹੀਂ, ਹੋਰ ਵੀ ਉਹਨਾਂ ਨੇ ਇੱਕ ਦੋ ਨਾਲ ਇਲਜ਼ਾਮ, ਜਿਵੇਂ ਉਹ ਇਹ ਕਹਿੰਦੇ ਨੇ ਕਿ ਜੀ ਤੁਸੀਂ ਜਿਹੜੇ ਬੇਅਦਬੀ ਦੇ ਮਾਮਲੇ ਦੇ ਵਿੱਚ ਕੇਸ ਜਿਹੜੇ ਸ਼ਿਫਟ ਹੋਏ ਨੇ ਉਹਨਾਂ 'ਚ ਨਹੀਂ ਤੁਸੀਂ ਕਾਰਵਾਈ ਕੋਈ ਕੀਤੀ, ਇਹ ਵੀ ਕਿਹਾ। ਔਰ ਸੰਤ ਭਿੰਡਰਾਂਵਾਲੇ ਦੀ ਫੋਟੋ ਦੇ ਨਾਲ ਵੀ ਵੀਡੀਓ ਦੀ ਗੱਲ ਕੀਤੀ ਕਿ ਜਿਹੜੀ ਤੁਸੀਂ ਉਹਨਾਂ ਦਾ ਅਪਮਾਨ ਹੋ ਰਿਹਾ ਹੈ ਤੇ ਉਹਦੀ ਫੋਰੈਂਸਿਕ ਜਾਂਚ ਹੋਣੀ ਚਾਹੀਦੀ ਹੈ। ਇਸ ਤਰ੍ਹਾਂ ਦੀਆਂ ਗੱਲਾਂ ਕਰਕੇ ਜੀ ਉਹਨਾਂ ਨੇ ਮਾਨ ਸਾਹਿਬ ਨੂੰ ਅਕਾਲ ਤਖਤ ਤੇ ਸੱਦ ਲਿਆ। ਹੁਣ ਦੂਜਾ ਪੱਖ ਇਹਦਾ ਕਿ ਅਕਾਲ ਤਖਤ ਸਾਹਿਬ ਨੇ ਤਾਂ ਹੁਕਮ ਕਰਤਾ, ਕੀ ਅਕਾਲ ਤਖਤ ਸਾਹਿਬ ਤੇ ਕੋਈ ਬੰਦਾ ਜਿਹੜਾ ਅੰਮ੍ਰਿਤਧਾਰੀ ਨਹੀਂ ਹੈ ਜਾਂ ਸਿੱਖੀ ਸਰੂਪ ਦੇ ਵਿੱਚ ਨਹੀਂ, ਉਹਨੂੰ ਸੱਦਿਆ ਜਾ ਸਕਦਾ? ਇੱਕ ਸਵਾਲ ਤਾਂ ਇਹ ਉੱਠ ਰਿਹਾ ਹੈ, ਕਿਉਂ ਮਤਲਬ ਸੱਦਿਆ ਗਿਆ?
ਤੇ ਵੈਸੇ ਤਾਂ ਪਤਿਤ ਦੀ ਵੀ ਜਿਹੜੀ ਡੈਫੀਨੇਸ਼ਨ ਹੈ ਉਹਦੇ ਚ ਵੀ ਨਹੀਂ ਆਉਂਦੇ ਮਾਨ ਸਾਹਿਬ ਤਾਂ, ਕਿਉਂਕਿ ਪਤਿਤ ਦੀ ਜਿਹੜੀ ਡੈਫੀਨੇਸ਼ਨ ਹੈ ਸਿੱਖ ਰਹਿਤ ਮਰਿਆਦਾ ਦੀ, ਉਹਦੇ ਚ ਇਸ ਤਰ੍ਹਾਂ ਨਹੀਂ ਹੈ। ਪਤਿਤ ਕੌਣ ਹੁੰਦਾ ਹੈ? ਉਹ ਹੁੰਦਾ ਜਿਹੜਾ ਅੰਮ੍ਰਿਤਧਾਰੀ ਹੋਵੇ ਤੇ ਉਹ ਜਿਹੜੀਆਂ ਚਾਰ ਬੱਜਰ ਕੁਰਹਿਤਾਂ ਨੇ ਨਾ, ਉਹਦੇ ਚ ਕਿਤੇ ਨਾ ਕਿਤੇ ਉਹਨੇ ਗਲਤ ਜਿਹੜੀ ਹੈ ਕਾਰਵਾਈ ਕੀਤੀ ਹੋਵੇ, ਕੁਰਹਿਤ ਕਰ ਲਈ ਹੋਵੇ ਤਾਂ ਹੁੰਦਾ। ਤੇ ਉਹਦੇ ਚ ਚਾਹੇ ਉਹ ਜਿਹੜਾ ਪੰਜੇ ਕਕਾਰਾਂ ਚੋਂ ਕੋਈ ਉਹਨੇ ਕੇਸ ਕਟਾ ਲਏ ਹੋਣ ਜਾਂ ਪੁੱਠਾ ਖਾ ਲਿਆ, ਉਹ ਇਸ ਤਰ੍ਹਾਂ ਦੀਆਂ ਚਾਰੇ ਜਿਹੜੇ ਨੇ ਉਹਨਾਂ ਦੇ। ਤੋ ਇਹਨਾਂ ਨੂੰ ਮੈਂ ਇੱਕ ਵਿਦਵਾਨ ਨੂੰ ਸੁਣ ਰਿਹਾ ਸੀ, ਉਹ ਕਹਿੰਦੇ ਫਿਰ ਮਾਨ ਸਾਹਿਬ ਕਿਹੜੀ ਕੈਟਾਗਰੀ ਚ ਆਉਂਦੇ ਨੇ? ਇਹਨਾਂ ਨੇ ਤਾਂ ਅੰਮ੍ਰਿਤ ਨਹੀਂ ਛਕਿਆ, ਇਹਨਾਂ ਨੇ ਕੋਈ ਕੁਰਹਿਤ ਨਹੀਂ ਕੀਤੀ, ਕਿਉਂਕਿ ਇਹ ਤਾਂ ਅੰਮ੍ਰਿਤਧਾਰੀ ਹੁੰਦੇ ਤਾਂ ਕੁਰਹਿਤ ਕਰਦੇ। ਉਹ ਕਹਿੰਦੇ ਜੀ ਮਾਨ ਸਾਹਿਬ ਵਰਗੇ ਬੰਦਿਆਂ ਨੂੰ ਸਿਰਗੁਮਾ ਕਹਿੰਦੇ ਨੇ। ਜਿਹੜੀ ਰਹਿਤ ਮਰਿਆਦਾ ਸਾਡੀ ਹੈ ਨਾ, ਜਿਹੜਾ ਕੇਸਧਾਰੀ ਨਾ ਹੋਵੇ ਉਹਨੂੰ ਸਿਰਗੁਮਾ ਕਿਹਾ ਜਾਂਦਾ ਹੈ। ਇਹ ਰਹਿਤ। ਖੈਰ ਆਪਾਂ ਹੁਣ ਉੱਥੇ ਆਈਏ, ਇਹ ਵੀ ਦੱਸਦੇ ਹਾਂ ਕਿ ਉਹਨਾਂ ਨੂੰ ਬੁਲਾਇਆ ਜਾ ਸਕਦਾ ਨਹੀਂ, ਲੇਕਿਨ ਗੜਗੱਜ ਸਾਹਿਬ ਨੇ ਫਿਰ ਇਸ ਨੂੰ ਮੁੱਖ ਰੱਖ ਕੇ ਕਿ ਉਹਨਾਂ ਨੂੰ ਅਕਾਲ ਤਖ਼ਤ ਸਾਹਿਬ ਤੇ ਨਹੀਂ ਬੁਲਾਇਆ ਜਾ ਸਕਦਾ, ਉਹਨਾਂ ਨੂੰ ਕਿਹਾ ਕਿ ਤੁਸੀਂ ਸਕੱਤਰੇਤ 'ਚ ਪੇਸ਼ ਹੋਵੋ, ਅਕਾਲ ਤਖ਼ਤ ਸਾਹਿਬ ਦੇ ਸਕੱਤਰੇਤ, ਤੇ ਉੱਥੇ ਤੁਸੀਂ ਆਪਦੀ ਸਪਸ਼ਟੀਕਰਨ ਦਿਓ, ਇਹ ਕਿਹਾ ਗਿਆ। ਹੁਣ ਇੱਥੇ ਵੀ ਸਵਾਲ ਵੈਸੇ ਤਾਂ ਉੱਠ ਰਿਹਾ ਹੈ ਕਿ ਸਕੱਤਰੇਤ ਵੀ ਤਾਂ ਅਕਾਲ ਤਖ਼ਤ ਸਾਹਿਬ ਕਰਕੇ ਉਸਦੀ ਇੰਪੋਰਟੈਂਸ ਹੈ ਨਾ। ਖੈਰ ਇਹ ਜਿਹੜੇ ਨਵੇਂ ਵਿਵਾਦ ਇਸ ਤਰ੍ਹਾਂ ਹੀ ਸ਼ੁਰੂ ਹੁੰਦੇ ਨੇ, ਇਹੀ ਸੰਵਾਦ ਦਾ ਵਿਸ਼ਾ ਬਣਦੇ ਨੇ। ਲੇਕਿਨ ਇਹਦੇ ਵਿੱਚ ਹੁਣ ਮਾਨ ਸਾਹਿਬ ਦਾ ਪੱਖ ਸੁਣ ਕੇ ਆਪਾਂ ਅੱਗੇ ਵਧਦੇ ਹਾਂ। ਮਾਨ ਸਾਹਿਬ ਕੀ ਕਹਿੰਦੇ ਨੇ? ਕਹਿੰਦੇ ਕੋਈ ਗੱਲ ਨਹੀਂ, ਅਕਾਲ ਤਖ਼ਤ ਸਾਹਿਬ ਨੇ ਜੇ ਸੱਦਿਆ ਹੈ, ਤਲਬ ਕੀਤਾ ਹੈ, ਉਹਨਾਂ ਦਾ ਹੁਕਮ ਸਿਰ ਮੱਥੇ। ਦਾਸ ਮੁੱਖ ਮੰਤਰੀ ਨਹੀਂ, ਦਾਸ ਇੱਕ ਵਿਨਮਰ ਸਿੱਖ ਵਜੋਂ ਪੇਸ਼ ਹੋਊਗਾ, ਨੰਗੇ ਪੈਰੀ ਜਾਊਗਾ ਉੱਥੇ। ਔਰ ਨਾਲ ਉਹਨਾਂ ਨੇ ਜਿਹੜੀ ਗੱਲ ਕਹੀ, ਸਿੱਖ ਮਾਨਸਿਕਤਾ ਜੋ ਉਹਦਾ ਅਸਰ ਪਊਗਾ, ਕਹਿੰਦੇ ਉਸ ਦਿਨ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ ਦੇਸ਼ ਦੀ ਰਾਸ਼ਟਰਪਤੀ ਨੇ ਆਉਣਾ ਹੈ। ਪ੍ਰੋਟੋਕੋਲ ਦੇ ਮੁਤਾਬਕ ਮੁੱਖ ਮੰਤਰੀ ਨੂੰ ਉੱਥੇ ਹਾਜ਼ਰ ਹੋਣਾ ਚਾਹੀਦਾ ਹੈ ਜਦੋਂ ਰਾਸ਼ਟਰਪਤੀ ਆਵੇ। ਪਰ ਕੋਈ ਗੱਲ ਨਹੀਂ, ਕਹਿੰਦੇ ਮੈਂ ਮਾਫੀ ਮੰਗੂਗਾ, ਮੇਰੇ ਲਈ ਅਕਾਲ ਤਖਤ ਜ਼ਿਆਦਾ ਸੁਪਰੀਮ ਹੈ, ਮੈਂ ਉੱਥੇ ਜਾਊਂਗਾ ਰਾਸ਼ਟਰਪਤੀ ਦਾ ਪ੍ਰੋਗਰਾਮ ਛੱਡ ਕੇ। ਤੋ ਇਸ ਕਰਕੇ ਮਾਨ ਸਾਹਿਬ ਨੇ ਵੀ ਇਹ ਦੱਸਤਾ ਕਿ ਮੈਂ ਜਾਊਂਗਾ। ਬਾਕੀ ਉਹ ਸਪਸ਼ਟੀਕਰਨ ਕੀ ਦਿੰਦੇ ਨੇ ਇਹ ਤਾਂ ਉੱਥੇ ਜਾ ਕੇ ਪਤਾ ਲੱਗੂ।
ਲੇਕਿਨ ਇਹ ਜਿਹੜੀ ਰਾਜਨੀਤਿਕ ਟਕਰਾਅ, ਅਸਲ ਤੇ ਗੱਲ ਤਾਂ ਉੱਠਣੀ ਸ਼ੁਰੂ ਹੋਈ ਹੈ ਜਦੋਂ ਗੜਗੱਜ ਸਾਹਿਬ ਨੇ ਇਹ ਕਹਿਤਾ ਕਿ ਮੈਂ ਜਿਸ ਤਰੀਕੇ ਨਾਲ FIR lodge ਕੀਤੀ ਗਈ ਹੈ 16 ਬੰਦਿਆਂ ਤੇ, ਤੇ ਉਸ ਤੇ ਮੈਂ ਸਿੱਖ ਰਵਾਇਤਾਂ ਮੁਤਾਬਕ ਸਰਕਾਰ ਜੇ ਦਖਲਅੰਦਾਜ਼ੀ ਨਾ ਬੰਦ ਕੀਤੀ ਤਾਂ ਮੈਂ ਤੇ ਕਾਰਵਾਈ ਕਰੂੰਗਾ। ਇਹ ਗੱਲ ਤੋਂ ਬਾਅਦ ਦੋ ਗ੍ਰਿਫਤਾਰੀਆਂ ਹੋ ਚੁੱਕੀਆਂ ਨੇ, ਦੋਨੇ ਹੀ ਬਹੁਤ ਇੰਪੋਰਟੈਂਟ ਨੇ। ਕੰਵਲਜੀਤ ਦੀ ਗ੍ਰਿਫਤਾਰੀ ਨੇ ਤਾਂ ਵੱਡੇ ਸਵਾਲ ਖੜੇ ਕਰਤੇ, ਕਿਉਂਕਿ ਉਹਨੂੰ ਤਾਂ ਇਹ ਕਿਹਾ ਸੀ ਬਦਲ ਦੋ, 19 ਸਾਲ ਇੱਕੋ ਪੋਸਟ ਤੇ ਰਿਹਾ, ਤਾਂ ਜੋ ਕੁਝ ਕਰਦਾ ਰਿਹਾ ਉਹ ਸਾਰਾ ਕੁਝ ਸਪਸ਼ਟ ਮੈਂ ਤੁਹਾਨੂੰ ਦੱਸਿਆ। ਖੈਰ, ਹੁਣ ਇਹ ਮਾਨ ਸਾਹਿਬ ਨੂੰ ਉੱਥੇ ਸੱਦਿਆ ਤੇ 15 ਜਨਵਰੀ ਨੂੰ ਉਹ ਪੇਸ਼ ਹੋਣਗੇ। ਇਹ ਕੋਈ ਪਹਿਲੀ ਵਾਰ ਤਾਂ ਕੋਈ ਮੁੱਖ ਮੰਤਰੀ ਪੇਸ਼ ਨਹੀਂ ਹੋ ਰਿਹਾ। ਘੱਟੋ ਘੱਟ ਮੈਂ ਗਿਆਨੀ ਜ਼ੈਲ ਸਿੰਘ, ਸਰਜੀਤ ਸਿੰਘ ਬਰਨਾਲਾ, ਬੂਟਾ ਸਿੰਘ, ਇਹਨਾਂ ਸਾਰਿਆਂ ਨੂੰ ਮੈਂ ਦੇਖਿਆ ਪੇਸ਼ ਹੁੰਦੇ ਆਪ ਵਿੱਚ। ਜਦੋਂ ਇਹ ਤਿੰਨਾਂ ਦਾ ਜਦੋਂ ਜ਼ਿਕਰ ਕਰਦੇ ਆ, ਸਰਜੀਤ ਸਿੰਘ ਬਰਨਾਲਾ ਤਾਂ ਗਲ 'ਚ ਤਖਤੀ ਪਾਈ ਤੇ ਉਹ ਕਾਫੀ ਸਖਤ ਸੀ ਉਹ ਸਜ਼ਾ, ਤੇ ਇਹ ਤਿੰਨੇ ਦੇ ਤਿੰਨੇ ਅੰਮ੍ਰਿਤਧਾਰੀ ਸੀ ਤੇ ਮਾਨ ਸਾਹਿਬ ਇਕੱਲੇ ਐਸੇ ਨੇ ਜਿਨ੍ਹਾਂ ਨੂੰ ਸਿਰਗੁੰਮਾ ਕਿਹਾ ਗਿਆ। ਲੇਕਿਨ ਕੀ ਇਹ ਸਾਰਾ ਕੁਝ ਸਹੀ ਦਿਸ਼ਾ ਵੱਲ ਚੱਲ ਰਿਹਾ? ਕੀ ਇਹ ਸਿੱਖ ਸਿਆਸਤ ਟਕਰਾਅ ਵੱਲ ਵੱਧ ਰਹੀ ਹੈ? ਇਹ ਤੇ ਆਪਾਂ ਗੱਲ ਕਰਦੇ ਹਾਂ। ਦੇਖੋ ਪਿਆਰੇ ਦਰਸ਼ਕੋ, ਗੱਲ ਇਹ ਹੈ ਕਿ ਮਾਨ ਸਾਹਿਬ ਨੂੰ ਸੱਦ ਲਿਆ, ਉਹ ਜਾਣਗੇ। ਸਿਆਸੀ ਤੌਰ ਤੇ ਮੈਨੂੰ ਲੱਗਦਾ ਕਿ ਮਾਨ ਦਾ ਫਾਇਦਾ ਹੀ ਹੋਏਗਾ ਇਹਦੇ 'ਚ। ਜਿਸ ਤਰੀਕੇ ਨਾਲ ਉਹਨਾਂ ਨੇ ਹਾਂ ਕਰਤੀ, ਸਾਰਿਆਂ ਨੇ ਕਰਤੀ, ਪਹਿਲਾਂ ਹਰਜੋਤ ਬੈਂਸ, ਫਿਰ ਤਰਨਪ੍ਰੀਤ ਸੌਂਦ, ਜਿਵੇਂ ਬੁਲਾਈ ਜਾਂਦੇ ਨੇ, ਠੀਕ ਹੈ। ਤੇ ਸਭ ਨੂੰ ਪਤਾ ਹੈ ਕਿ ਇਸ ਤਰ੍ਹਾਂ ਦੇ ਹਾਲਾਤ ਨੇ ਜਿਹਦੇ 'ਚ ਹੁਣ 27 ਦੀ ਚੋਣ ਦੇ ਵਿੱਚ ਪੰਜਾਬ ਦੇ ਵਿੱਚ ਪਿੰਡਾਂ ਦੇ ਵਿੱਚ ਜੇ ਬਣਨਾ ਹੈ ਤਾਂ ਇੱਕ ਧਰਮ ਵੱਡਾ ਮੁੱਦਾ ਹੁੰਦਾ ਹੈ। ਤੇ ਮਾਨ ਸਾਹਿਬ ਬਾਰੇ ਜਿਹੜਾ ਕਿਹਾ ਜਾਂਦਾ ਸੀ ਕਿ ਸ਼ਰਾਬ ਪੀ ਕੇ ਚਲੇ ਗਏ ਜੀ, ਉਹ ਹੋ ਗਿਆ, ਉਹ ਸਾਰੇ ਜਿਹੜੇ ਧੋਣੇ ਧੋ ਦੇਣਗੇ ਜਦੋਂ ਉਹ ਜਾਣਗੇ ਨੰਗੇ ਪੈਰੀ ਤੇ ਕਹਿਣਗੇ ਜੀ ਦੱਸੋ ਜੀ ਹੁਕਮ। ਤੇ ਫਿਰ ਦੂਜੇ ਪਾਸੇ ਤੇ ਬਾਹਰ ਆ ਕੇ ਫਿਰ ਉਹੀ ਗੱਲਾਂ ਕਿ ਅਕਾਲ ਤਖਤ ਸਾਹਿਬ ਜਿਵੇਂ ਉਹਨਾਂ ਨੇ ਕਿਹਾ ਸੀ ਰਾਤ ਨੂੰ 2 ਵਜੇ ਜਿਹੜਾ ਜਥੇਦਾਰ ਅਹੁਦਾ ਸੰਭਾਲਦਾ, ਉਹ ਸਾਰੀਆਂ ਗੱਲਾਂ ਫਿਰ ਉਵੇਂ ਦੁਬਾਰਾ ਹੋਣਗੀਆਂ ਤੇ ਕਹਿ ਵੀ ਸਕਦੇ ਨੇ। ਤੇ ਕਿਉਂਕਿ ਵੈਸੇ ਅਕਾਲ ਤਖਤ ਸਾਹਿਬ ਨੇ ਮੌਕੇ ਇਹੋ ਜਿਹੇ ਦਿੱਤੇ ਹੋਏ ਨੇ, ਜਿਹੜੀ ਕੋਈ ਵੀ ਬੰਦਾ ਜਦੋਂ ਵੀ ਅਕਾਲ ਤਖਤ ਸਾਹਿਬ ਦੀ ਜਿਹੜੀ ਮਰਿਆਦਾ ਦੀ, ਜਿਹੜੀ ਅਕਾਲ ਤਖਤ ਸਾਹਿਬ ਦੀ ਸੰਸਥਾ ਨੂੰ ਜਿਹੜੀ ਸੱਟ ਪਹੁੰਚੀ ਹੈ, ਉਸ ਵੇਲੇ ਸਾਰੇ ਯਾਦ ਕਰਦੇ ਨੇ ਕਿ ਉਦੋਂ ਕਿੱਥੇ ਗਏ ਸੀ ਜੀ ਜਦੋਂ ਰਾਮ ਰਹੀਮ ਨੂੰ ਮਾਫੀ ਦਿੱਤੀ ਗਈ, ਉਹ ਵੀ ਬੁਲਾ ਕੇ ਮੁੱਖ ਮੰਤਰੀ ਦੀ ਕੋਠੀ ਦੇ ਵਿੱਚ ਇੱਕ ਉਹ ਗੱਡੀ 'ਚ ਬਿਠਾ ਕੇ ਲੈ ਗਏ ਸੀ ਤੇ ਜਿਹਨੇ ਮਾਫੀ ਨਹੀਂ ਮੰਗੀ ਉਹਨੂੰ ਮਾਫੀ ਦਿੱਤੀ ਸੀ। ਤੇ ਫਿਰ ਸੰਗਤਾਂ ਦਾ ਵਿਰੋਧ ਹੋਇਆ ਤੇ ਮਾਫੀ ਵਾਪਸ ਲੈਣੀ ਪਈ, ਮਜ਼ਾਕ ਉਡਾਇਆ ਗਿਆ ਸਿੱਖ ਕੌਮ ਦਾ। ਤੇ ਅਕਾਲ ਤਖਤ ਸਾਹਿਬ ਨੂੰ ਜਿਸ ਤਰੀਕੇ ਨਾਲ ਵਰਤਿਆ ਜਾ ਰਿਹਾ ਹੈ, ਇੱਕ ਪੋਲੀਟੀਕਲ ਪਾਰਟੀ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਰਾਹੀਂ। ਤੁਸੀਂ ਦੇਖਿਆ ਹੀ 2 ਦਸੰਬਰ ਦਾ ਹੁਕਮਨਾਮਾ, ਜਿਸ ਤਰੀਕੇ ਨਾਲ ਹੁਕਮਨਾਮੇ 'ਚ ਹਾਂ ਜਾਂ ਨਾ ਕਹੀ ਗਈ, ਜਦੋਂ ਕਿਹਾ ਗਿਆ ਕਿ ਤੁਸੀਂ ਬੱਜਰ ਗੁਨਾਹ ਕੀਤੇ ਨੇ, ਸੁਖਬੀਰ ਸਿੰਘ ਬਾਦਲ ਕਹਿੰਦੇ ਹਾਂ ਕੀਤੇ ਨੇ, ਬਾਹਰ ਜਾ ਕੇ ਕਹਿੰਦੇ ਜੀ ਨਹੀਂ, ਮੈਂ ਤਾਂ ਵੈਸੇ ਹੀ ਕਹਿਤਾ ਸੀ। ਉਹ ਅਕਾਲ ਤਖ਼ਤ ਸਾਹਿਬ ਦਾ ਕਿਤੇ ਹੁਕਮ ਮੰਨਿਆ ਗਿਆ ਸੀ? ਤੇ ਜਾਂ ਜਿਹੜੇ ਹੁਣ ਧਾਮੀ ਸਾਹਿਬ ਨੇ, ਇਹਨਾਂ ਨੂੰ ਤਾਂ ਹੁਕਮ ਹੋਇਆ ਸੀ ਕਿ ਤੁਸੀਂ ਭਰਤੀ ਕਰੋ, ਤੇ ਆਪ ਤਾਂ ਇਹ ਛੱਡ ਕੇ ਬੈਠ ਗਏ ਸੀ, ਤਾਂ ਉਦੋਂ ਕਿੱਥੇ ਜਾਂਦਾ? ਸੋ ਅਕਾਲ ਤਖ਼ਤ ਸਾਹਿਬ ਨੂੰ ਆਪਣੇ ਤਰੀਕੇ ਨਾਲ ਵਰਤਣ ਵਾਲੀ ਜਿਹੜੀ ਗੱਲ ਹੈ ਉਹ ਕਹਿਣਗੇ। ਭਗਵੰਤ ਮਾਨ ਨੂੰ ਮੌਕਾ ਦਿੱਤਾ ਉਹਨਾਂ ਨੇ, ਇੱਕ ਹੋਰ ਮੌਕਾ ਮਿਲ ਜੂਗਾ ਹੁਣ ਕਿ ਆ ਲਓ ਜੀ ਮੈਂ ਤਾਂ ਸਿੱਖ ਦੇ ਤੌਰ ਤੇ ਆ ਗਿਆ, ਆ ਕੇ ਫਿਰ ਕਹਿਣਗੇ ਜੀ ਇਹ ਸਰਕਾਰ ਜਿਹੜੀ ਹੈ, ਕਿਉਂਕਿ ਅਸੀਂ ਸਿੱਖਾਂ ਸੰਗਤ ਦੀ ਭਾਵਨਾ ਹੈ, ਇਹ ਹੈ ਵੀ ਹੈ ਕਿ 328 ਸਰੂਪ ਕਿੱਥੇ ਗਏ, ਅਸੀਂ ਉਹ 'ਤੇ ਜਿਹੜੀ FIR ਕੀਤੀ ਹੈ, ਇਸ ਕਰਕੇ ਇਹ ਸਾਰਾ ਕੁਝ ਹੋ ਰਿਹਾ ਹੈ। ਹਾਂ, ਇਹ ਗੱਲ ਜ਼ਰੂਰ ਹੈ ਕਿ ਜੀ ਮੋੜ ਬੰਬ ਧਮਾਕਾ ਇਹ ਕਹਿੰਦੇ ਜੀ ਬੇਅਦਬੀ ਦਾ ਮਾਮਲਾ, ਤੇ ਫਿਰ ਉਹ ਨਾਲ ਦੀ ਨਾਲ ਗੱਲ ਆ ਜੂ ਕਿ ਸਲਾਬਤਪੁਰ ਵਾਲਾ ਕੇਸ ਵਾਪਸ ਕਿਹਨੇ ਲਿਆ ਸੀ, ਕੀ ਹੋਇਆ ਸੀ ਜੀ ਉਦੋਂ, ਕਿਹਨੇ ਕਿਹਾ ਸੀ, ਤੋ ਉਹ ਫਿਰ ਤੁਸੀਂ ਕਿੰਨੀ ਕੁ ਪੈਰਵਾਈ ਕੀਤੀ ਸੀ ਜੀ ਬਰਗਾੜੀ ਤੋਂ? ਇਹ ਸਾਰੀਆਂ ਗੱਲਾਂ ਫਿਰ ਉੱਠ ਕੇ ਇਹ ਮੈਂ ਤੁਹਾਨੂੰ ਕਿਹਾ ਕਿ ਇਹ ਸਾਰੇ ਹਾਲਾਤ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਜਾਂ ਬਾਦਲ ਸਾਹਿਬ ਨੂੰ ਸੋਚ ਲੈਣਾ ਚਾਹੀਦਾ, ਹੋ ਤਾਂ ਰਿਹਾ ਇਹ ਸਾਰਾ ਕੁਝ, ਕਿ ਇਹ ਤਾਂ ਹੈ ਨਹੀਂ ਵੀ ਗੜਗੱਜ ਸਾਹਿਬ ਆਪ ਹੀ ਕਰ ਰਹੇ ਨੇ, ਜਾਂ ਜਿਸ ਤਰੀਕੇ ਨਾਲ ਇਹ ਰਣਨੀਤੀ ਘੜੀ ਜਾ ਰਹੀ ਹੈ ਇਹਦੇ 'ਚ ਸ਼੍ਰੋਮਣੀ ਅਕਾਲੀ ਦਲ ਜਿਹੜਾ ਮੁੜ ਸਾਹ ਲੈਣ ਲੱਗਿਆ ਸੀ, ਤਾਂ ਜਿਹੜੀ ਤਰਨ ਤਾਰਨ ਦੀ ਉਪਚੋਣ ਤੋਂ ਬਾਅਦ ਜਾਂ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀਆਂ ਤੋਂ ਬਾਅਦ, ਕਿਤੇ ਉਹਨੂੰ ਜ਼ਿਆਦਾ ਸਿਆਸੀ ਤੌਰ ਤੇ ਵੱਡਾ ਨੁਕਸਾਨ ਤਾਂ ਨਹੀਂ ਹੋ ਰਿਹਾ? ਕੀ ਉਹ ਇਸ ਟਰੈਪ 'ਚ ਤਾਂ ਨਹੀਂ ਫਸ ਰਹੇ ਆਮ ਆਦਮੀ ਪਾਰਟੀ ਦੇ? ਤੇ ਜਿਸ ਤਰੀਕੇ ਨਾਲ ਸਾਰੀ ਗੱਲ ਹੈ ਇਹ ਸੋਚਣ ਤਾਂ ਪਏਗੀ। ਬਾਕੀ ਆ ਜਿਹੜੇ ਹੋਰ ਮਸਲੇ ਉੱਠੇ ਨੇ ਕਿ ਕੌਣ ਪਤਿਤ ਹੈ ਤੇ ਕੌਣ ਸਿਰਗੁੰਮ ਹੈ ਤੇ ਕੀ ਬੁਲਾਇਆ ਜਾ ਸਕਦਾ, ਕੀ ਅਕਾਲ ਤਖਤ ਸਾਹਿਬ ਦਾ ਸਕੱਤਰੇਤ ਨੂੰ ਅਕਾਲ ਤਖਤ ਤੋਂ ਬਾਹਰ ਜਾ ਕੇ ਦੇਖਿਆ ਜਾ ਸਕਦਾ, ਇਹ ਸਾਰੀਆਂ ਗੱਲਾਂ ਵੀ ਨੇ ਉੱਠਣਗੀਆਂ ਜਾਂ ਉੱਠ ਰਹੀਆਂ ਨੇ। ਲੇਕਿਨ ਇਸ ਮਸਲੇ ਨੇ ਭਗਵੰਤ ਮਾਨ ਦੇ ਨੂੰ ਤਲਬ ਕੀਤੇ ਜਾਣ ਨੇ, ਜਦੋਂ ਕਹਿੰਦੇ ਕਿ ਤਲਬ ਕੀਤਾ ਗਿਆ ਉਹਨਾਂ ਦਾ ਸਪਸ਼ਟੀਕਰਨ ਤੋਂ ਬਾਅਦ ਕੀ ਨਿਕਲਦਾ ਇਹ ਤਾਂ ਹੁਣ ਉਦੋਂ ਪਤਾ ਲੱਗੂਗਾ। ਲੇਕਿਨ ਮਾਨ ਸਾਹਿਬ ਦੇ ਇਹ ਕਹਿਣ ਨਾਲ ਕਿ ਮੈਂ ਪਹੁੰਚ ਰਿਹਾ ਜੀ ਉੱਥੇ ਇੱਕ ਦਾਸ, ਇੱਕ ਨਿਮਾਣੇ ਸਿੱਖ ਵਜੋਂ, ਤੇ ਉਹਦਾ ਜਿਹੜਾ ਹੈ ਉਹਨੂੰ ਸਿਆਸੀ ਤੌਰ ਤੇ ਫਾਇਦਾ ਹੋਏਗਾ ਤੇ ਉਹ ਜਿਹੜੇ ਪੁਰਾਣੇ ਦੋਸ਼ ਲੱਗੇ ਨੇ ਉਹ ਸ਼ਾਇਦ ਉਹਨਾਂ ਨੂੰ ਥੋੜ੍ਹਾ ਬਹੁਤਾ ਸਾਫ਼ ਕਰਨ ਦੇ ਵਿੱਚ ਕਾਮਯਾਬ ਹੋ ਜਾਣ। ਬਾਕੀ ਜਿਹੜੀ ਮੈਂ ਦੱਸਿਆ ਚੀਫ ਖਾਲਸਾ ਦੀਵਾਨ ਦੇ ਪ੍ਰਧਾਨ ਸਾਹਿਬ, ਉਹਨਾਂ ਨੂੰ ਵੀ ਕਹਿਤਾ ਸਪਸ਼ਟੀਕਰਨ 'ਚ ਵੀ ਜਿਨ੍ਹਾਂ ਨੇ ਅੰਮ੍ਰਿਤ ਛਕਿਆ ਉਹਨਾਂ ਨੂੰ ਪ੍ਰੇਰਿਤ ਕਰੋ। ਹਰਮੀਤ ਸਿੰਘ ਕਾਲਕਾ ਤੇ ਜਗਦੀਪ ਸਿੰਘ ਕਾਹਲੋਂ ਤੋਂ ਨਹੀਂ ਆਏ ਸੀ, ਉਹਨਾਂ ਦਾ ਇੱਕ ਵਫਦ ਆਇਆ ਸੀ, ਉਹਨਾਂ ਨੇ ਵੀ ਆਪਦਾ ਸਪਸ਼ਟੀਕਰਨ ਦਿੱਤਾ। ਧਰਮਪ੍ਰੀਤ ਸੋਂਦ ਨੂੰ ਇਹ ਕਹਿਤਾ ਕੋਈ ਸਿੱਖ ਲਾਓ, ਉਹ ਕਹਿੰਦਾ ਜੀ ਲਾ ਦਾਂਗੇ, ਹੱਥ ਜੋੜ ਕੇ ਕਹਿੰਦਾ ਗੱਲ ਹੀ ਕੁਛ ਨਹੀਂ ਹੈ। ਸੋ ਇਸ ਤਰ੍ਹਾਂ ਦੀ ਕਹਾਣੀ, ਇਹਨੂੰ ਆਪਾਂ ਹੁਣ ਅੱਗੇ ਵਧੀਏ।